ਸੰਗਤ ਜੀ, ਅੱਜ ਆਪਾਂ ਪਹੁੰਚ ਚੁੱਕੇ ਹਾਂ ਜ਼ਿਲ੍ਹਾ ਜਲੰਧਰ ਦੇ ਸ਼ਹਿਰ ਕਰਤਾਰਪੁਰ ਦੇ ਵਿੱਚ। ਇਹ ਕਰਤਾਰਪੁਰ ਸ਼ਹਿਰ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਸ਼ਹਿਰ ਵਸਾਇਆ ਸੀ। ਇੱਕ ਥੰਮ੍ਹ ਗੱਡ ਕੇ ਇਸ ਸ਼ਹਿਰ ਦੀ ਗੁਰੂ ਸਾਹਿਬ ਜੀ ਨੇ ਨੀਂਹ ਰੱਖੀ। ਇੱਥੇ ਗੁਰਦੁਆਰਾ ਸ੍ਰੀ ਗੰਗਸਰ ਸਾਹਿਬ ਹੈ, ਜਿੱਥੇ ਮਹਾਰਾਜ ਦੇ ਕੋਲ ਕਦੇ ਅਕਬਰ ਬਾਦਸ਼ਾਹ ਚੱਲ ਕੇ ਆਇਆ ਤੇ ਉਹਨੇ ਸੁਖਮਨੀ ਸਾਹਿਬ ਜੀ ਦਾ ਪਾਠ ਵੀ ਸਰਵਣ ਕੀਤਾ ਸੀ। ਇਸ ਪਵਿੱਤਰ ਧਰਤੀ ਦੇ ਉੱਪਰ ਗੁਰੂ ਹਰਰਾਏ ਸਾਹਿਬ ਜੀ ਨੇ ਵੀ ਚਰਨ ਪਾਏ, ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਮਾਤਾ ਗੁਜਰੀ ਜੀ ਦਾ ਇੱਥੇ ਜਨਮ ਵੀ ਹੋਇਆ। ਸੋ ਬਹੁਤ ਸਾਰੀਆਂ ਪਾਤਸ਼ਾਹੀਆਂ ਨੇ ਇਸ ਧਰਤੀ ਦੇ ਉੱਪਰ ਆਪਣੇ ਚਰਨ ਪਾ ਕੇ ਇਸ ਧਰਤੀ ਨੂੰ ਪਵਿੱਤਰ ਕੀਤਾ। ਆਓ ਤੁਹਾਨੂੰ ਮਾਤਾ ਗੁਜਰੀ ਜੀ ਦੇ ਜਨਮ ਅਸਥਾਨ ਅਤੇ ਉਹਨਾਂ ਦੇ ਵਿਆਹ ਅਸਥਾਨ ਦੇ ਆਪਾਂ ਦਰਸ਼ਨ ਕਰਵਾਉਂਦੇ ਹਾਂ। ਵਿਆਹ ਅਸਥਾਨ ਤੇ ਜਨਮ ਅਸਥਾਨ ਮਾਤਾ ਗੁਜਰੀ ਜੀ। ਸੰਗਤ ਜੀ, ਇਹ ਹੈ ਜਨਮ ਸਥਾਨ ਧੰਨ ਧੰਨ ਮਾਤਾ ਗੁਜਰ ਕੌਰ ਜੀ। ਇੱਥੇ ਮਾਤਾ ਗੁਜਰੀ ਜੀ ਦਾ ਜਨਮ ਸੰਨ 1624 ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਮ ਸੀ ਲਾਲ ਚੰਦ ਤੇ ਮਾਤਾ ਜੀ ਦਾ ਨਾਮ ਸੀ ਬਿਸ਼ਨ ਕੌਰ ਜੀ। ਲਾਲ ਚੰਦ ਜੀ ਦੇ ਘਰ ਮਾਤਾ ਬਿਸ਼ਨ ਕੌਰ ਜੀ ਦੀ ਕੁੱਖ ਤੋਂ ਉਹਨਾਂ ਦਾ ਜਨਮ ਸੰਨ 1624 ਦੇ ਅੰਦਰ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਉਹਨਾਂ ਦਾ ਜਨਮ ਹੋਇਆ। ਇਸ ਵਕਤ ਗੁਰਦੁਆਰਾ ਸਾਹਿਬ ਜੀ ਦੀ ਬਹੁਤ ਸੋਹਣੀ ਇਮਾਰਤ ਇੱਥੇ ਬਣੀ ਹੋਈ ਹੈ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਖਾਲਸੇ ਦੇ ਧਰਮ ਦੇ ਪਿਤਾ ਹਨ ਅਤੇ ਇਸ ਰਿਸ਼ਤੇ ਦੇ ਨਾਲ ਮਾਤਾ ਗੁਜਰ ਕੌਰ ਜੀ ਖਾਲਸੇ ਦੇ ਦਾਦੀ ਜੀ ਹਨ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਖਾਲਸੇ ਦੇ ਦਾਦਾ ਜੀ ਹਨ। ਦੂਸਰੀ ਮੰਜ਼ਿਲ ਤੇ ਗੁਰਦੁਆਰਾ ਸਾਹਿਬ ਜੀ ਦੀ ਇਮਾਰਤ ਬਣੀ ਹੈ। ਆਓ ਆਪਾਂ ਦਰਸ਼ਨ ਕਰੀਏ ਜੀ। ਸੰਗਤ ਜੀ, ਜ਼ਿਲ੍ਹਾ ਜਲੰਧਰ ਦੇ ਵਿੱਚ ਪੈਂਦਾ ਹੈ ਇਹ ਸ਼ਹਿਰ ਕਰਤਾਰਪੁਰ। ਕਰਤਾਰਪੁਰ ਦੇ ਵਿੱਚ ਹੀ ਮਾਤਾ ਗੁਜਰ ਕੌਰ ਜੀ ਨੇ ਸੰਨ 1624 ਦੇ ਵਿੱਚ ਉਹਨਾਂ ਦਾ ਪ੍ਰਕਾਸ਼ ਹੋਇਆ। ਉਹਨਾਂ ਦੇ ਪਿਤਾ ਸਨ ਲਾਲ ਚੰਦ ਜੀ ਤੇ ਮਾਤਾ ਦਾ ਨਾਮ ਸੀ ਬਿਸ਼ਨ ਕੌਰ ਜੀ। 8 ਸਾਲ ਤੱਕ ਮਾਤਾ ਗੁਜਰ ਕੌਰ ਜੀ ਇਸ ਧਰਤੀ ਤੇ ਰਹੇ, ਕਰਤਾਰਪੁਰ ਦੇ ਵਿੱਚ ਰਹੇ ਤੇ ਜਦੋਂ 8 ਕੁ ਸਾਲ ਦੇ ਹੋਏ ਤਾਂ ਉਹਨਾਂ ਦੇ ਪਿਤਾ ਲਾਲ ਚੰਦ ਜੀ ਨੇ ਉਹਨਾਂ ਦਾ ਰਿਸ਼ਤਾ ਜਿਹੜਾ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਨਾਲ ਤੈਅ ਕੀਤਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਣੇ ਪੁੱਤਰ ਸੂਰਜਮਲ ਜੀ ਨੂੰ ਵਿਆਹੁਣ ਵਾਸਤੇ ਜਦੋਂ ਕਰਤਾਰਪੁਰ ਆਏ ਤਾਂ ਉਸ ਸਮੇਂ ਉਹਨਾਂ ਨੇ, ਮਾਤਾ ਗੁਜਰੀ ਜੀ ਦੇ ਪਿਤਾ ਜੀ ਨੇ, ਲਾਲ ਚੰਦ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਵੇਖਿਆ ਤੇ ਬਹੁਤ ਪਸੰਦ ਆਏ।
ਤੇ ਉਹਨਾਂ ਨੇ ਫਿਰ ਆਪਣੀ ਧੀ ਗੁਜਰੀ ਜੀ ਦਾ ਰਿਸ਼ਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਨਾਲ ਕਰਨ ਦੇ ਲਈ ਉਹਨਾਂ ਨੇ ਗੱਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਕੀਤੀ ਤੇ ਸਤਿਗੁਰੂ ਜੀ ਨੇ ਵੀ ਇਹ ਰਿਸ਼ਤਾ ਸਵੀਕਾਰ ਕੀਤਾ। ਅਖੀਰ ਸੰਨ 1632 ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਮਾਤਾ ਗੁਜਰੀ ਜੀ ਦਾ ਜਿਹੜਾ ਰਿਸ਼ਤਾ ਸੀ, ਉਹ ਵਿਆਹ ਦੇ ਵਿੱਚ ਤਬਦੀਲ ਹੋਇਆ, ਆਨੰਦ ਕਾਰਜ ਹੋਇਆ। ਇਸੇ ਹੀ ਜਗ੍ਹਾ ਤੇ ਮਾਤਾ ਗੁਜਰੀ ਜੀ ਨੇ ਉਹਨਾਂ ਦਾ ਜਨਮ ਵੀ ਹੋਇਆ ਤੇ ਇਸੇ ਹੀ ਜਗ੍ਹਾ ਤੇ ਉਹਨਾਂ ਦਾ ਆਨੰਦ ਕਾਰਜ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਨਾਲ ਉਹਨਾਂ ਦਾ ਆਨੰਦ ਕਾਰਜ ਵੀ ਹੋਇਆ। ਆਓ ਸੰਗਤ ਜੀ, ਅੰਦਰੋਂ ਗੁਰਦੁਆਰਾ ਸਾਹਿਬ ਜੀ ਦੇ ਵੀ ਆਪਾਂ ਦਰਸ਼ਨ ਕਰਦੇ ਹਾਂ। ਇਹ ਹੈ ਜੀ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਬਿਲਕੁਲ ਸੰਖੇਪ ਇਤਿਹਾਸ ਧੰਨ ਧੰਨ ਮਾਤਾ ਗੁਜਰੀ ਜੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਵਿਆਹ ਦਾ ਇਤਿਹਾਸ ਤੇ ਮਾਤਾ ਗੁਜਰੀ ਜੀ ਦੇ ਜਨਮ ਦਾ ਇਤਿਹਾਸ ਸਾਰਾ ਹੀ ਲਿਖਿਆ ਹੋਇਆ ਹੈ। ਇੱਧਰਲੇ ਪਾਸੇ ਪਾਵਨ ਹੁਕਮਨਾਮਾ ਸਾਹਿਬ ਜੋ ਹੈ, ਅੱਜ ਦਾ ਹੁਕਮਨਾਮਾ ਇੱਥੇ ਲਿਖਿਆ ਗਿਆ। ਆਓ ਅੰਦਰੋਂ ਚੱਲ ਕੇ ਵੀ ਆਪਾਂ ਦਰਸ਼ਨ ਕਰਦੇ ਹਾਂ। ਇਹ ਹੈ ਜੀ ਜਨਮ ਸਥਾਨ ਗੁਰਦੁਆਰਾ ਮਾਤਾ ਗੁਜਰੀ ਜੀ। ਸੰਗਤ ਜੀ, ਕਿੱਡੀ ਪਾਵਨ ਧਰਤੀ ਹੈ ਇਹ, ਜਿੱਥੇ ਮਾਤਾ ਗੁਜਰੀ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਪਵਿੱਤਰ ਚਰਨ ਪਾਏ ਤੇ ਇਸ ਕਰਤਾਰਪੁਰ ਦੀ ਧਰਤੀ ਨੂੰ, ਇਸ ਇਲਾਕੇ ਨੂੰ ਸਤਿਗੁਰੂ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਪਵਿੱਤਰ ਕੀਤਾ। ਸੰਗਤ ਜੀ, ਭਾਵੇਂ ਇਹ ਜਿਹੜਾ ਸ਼ਹਿਰ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਨਾਨਕਾ ਪਿੰਡ ਹੈ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਸਵੇਂ ਪਾਤਸ਼ਾਹ ਜੀ ਦੇ ਇੱਥੇ ਨਾਨਕੇ ਸਨ, ਪਰ ਇਤਿਹਾਸ ਦੇ ਮੁਤਾਬਕ ਗੁਰੂ ਗੋਬਿੰਦ ਸਿੰਘ ਮਹਾਰਾਜ ਕਦੇ ਵੀ ਆਪਣੇ ਨਾਨਕੇ ਪਿੰਡ ਨਹੀਂ ਆਏ, ਕਿਉਂਕਿ ਸਤਿਗੁਰੂ ਜੀ ਦਾ ਪ੍ਰਕਾਸ਼ ਪਟਨਾ ਸਾਹਿਬ ਜੀ ਦੀ ਧਰਤੀ ਤੇ ਹੋਇਆ। ਉਸ ਤੋਂ ਬਾਅਦ ਸਤਿਗੁਰੂ ਜੀ ਅਨੰਦਪੁਰ ਸਾਹਿਬ ਆਏ ਤੇ ਇਤਿਹਾਸ ਦੇ ਵਿੱਚ ਇਹ ਜ਼ਿਕਰ ਵੀ ਆਉਂਦਾ ਹੈ ਕਿ ਦਸਵੇਂ ਪਾਤਸ਼ਾਹ ਜੀ ਨੇ ਕਦੇ ਵੀ ਸਤਲੁਜ ਦਰਿਆ ਨੂੰ ਪਾਰ ਨਹੀਂ ਕੀਤਾ, ਭਾਵ ਕਿ ਦੁਆਬੇ ਦੇ ਵਿੱਚ ਨਹੀਂ ਆਏ। ਸਤਿਗੁਰੂ ਜੀ ਹਮੇਸ਼ਾ ਸਤਲੁਜ ਦਰਿਆ ਤੋਂ ਪਰਲੇ ਪਾਸੇ ਰਹੇ। ਸੋ ਇਹ ਜਿਹੜਾ ਸ਼ਹਿਰ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਨਾਨਕਾ ਪਿੰਡ ਹੈ, ਮਾਤਾ ਗੁਜਰੀ ਜੀ ਦਾ ਜਨਮ ਅਸਥਾਨ ਹੈ ਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਇਸ ਸ਼ਹਿਰ ਦੇ ਵਿੱਚ ਸਹੁਰੇ ਸਨ, ਸਹੁਰਾ ਪਰਿਵਾਰ ਸੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਸੇ ਸ਼ਹਿਰ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਰਲ ਕੇ ਪੈਂਦੇ ਖਾਂ ਦੇ ਨਾਲ ਜੰਗ ਵੀ ਲੜੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਕਰਤਾਰਪੁਰ ਦੀ ਧਰਤੀ ਤੇ ਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜਦੋਂ ਤਲਵਾਰ ਚਲਾਉਂਦਿਆਂ ਦੇਖਿਆ ਤਾਂ ਉਹਨਾਂ ਦਾ ਨਾਮ ਤਿਆਗ ਮੱਲ ਤੋਂ ਤੇਗ ਬਹਾਦਰ ਰੱਖਿਆ। ਸਤਿਗੁਰੂ ਜੀ ਨੇ ਬਚਨ ਕੀਤਾ ਕਿ ਤੁਸੀਂ ਤੇਗ ਬਹੁਤ ਬਹਾਦਰੀ ਦੇ ਨਾਲ ਚਲਾਉਂਦੇ ਹੋ ਤੇ ਇਸ ਕਰਕੇ ਉਹਨਾਂ ਦਾ ਨਾਮ ਤਿਆਗ ਮੱਲ ਤੋਂ ਬਦਲ ਕੇ ਤੇਗ ਬਹਾਦਰ ਰੱਖਿਆ ਗਿਆ।
ਗੁਰਦੁਆਰਾ ਸਾਹਿਬ ਦੇ ਨਾਲ ਹੀ ਜੋ ਖਾਲੀ ਜਗ੍ਹਾ ਬਚੀ, ਉੱਥੇ ਬਹੁਤ ਸੋਹਣੀ ਇੱਕ ਪਾਰਕ ਵੀ ਬਣੀ ਹੈ। ਤੇ ਇਹਦੇ ਨਾਲ ਹੀ ਸੰਗਤ ਜੀ, ਆਪ ਜੀ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਇਹ ਗੁਰਦੁਆਰਾ ਚੁਬੱਚਾ ਸਾਹਿਬ ਗੁਰਦੁਆਰਾ ਹੈ, ਜਿੱਥੇ ਕਿ ਨਾਲ ਹੀ ਬੀਬੀ ਕੌਲਾਂ ਜੀ ਦੀ ਸਮਾਧ ਵੀ ਹੈ ਤੇ ਇੱਥੇ ਨਾਲ ਹੀ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਣੇ ਸਿੱਖਾਂ ਦੇ ਨਾਲ ਸਤਿਗੁਰੂ ਜੀ ਇੱਥੇ ਥੜਾ ਸਾਹਿਬ ਤੇ ਆਣ ਕੇ ਬਿਰਾਜਮਾਨ ਹੁੰਦੇ ਸਨ। ਚੁਬੱਚਾ ਸਾਹਿਬ ਵੀ ਇੱਥੇ ਬਿਰਾਜਮਾਨ ਸਨ, ਪਹਿਲਾਂ ਬਣੇ ਹੋਏ ਸਨ, ਹੁਣ ਸ਼ਾਇਦ ਹੋ ਸਕਦਾ ਹੈ ਕਿ ਤੋੜ ਦਿੱਤੇ ਗਏ ਹੋਣ, ਕਿਉਂਕਿ ਜਦੋਂ ਵੀ ਕੋਈ ਸੇਵਾ ਚੱਲਦੀ ਹੈ, ਕਾਰ ਸੇਵਾ ਵਾਲੇ ਜਾਂ ਕੋਈ ਹੋਰ, ਤਾਂ ਪੁਰਾਣੀਆਂ ਇਮਾਰਤਾਂ ਨੂੰ, ਨਿਸ਼ਾਨੀਆਂ ਨੂੰ ਢਾਹ ਦਿੱਤਾ ਜਾਂਦਾ ਹੈ ਤੇ ਨਵੇਂ ਉੱਥੇ ਪੱਥਰ ਲਾ ਕੇ ਉਹਨਾਂ ਥਾਵਾਂ ਨੂੰ ਬਦਲ ਦਿੱਤਾ ਜਾਂਦਾ ਹੈ। ਸ਼ਹਿਰ ਕਰਤਾਰਪੁਰ ਦੇ ਵਿੱਚ ਹੀ ਬਣਿਆ ਹੋਇਆ ਹੈ ਜੰਗ ਆਜ਼ਾਦੀ, ਜਿੱਥੇ ਆਜ਼ਾਦੀ ਦੇ ਵਾਸਤੇ ਕੁਰਬਾਨ ਹੋਏ, ਸ਼ਹੀਦ ਹੋਏ ਤਮਾਮ ਸਿੱਖਾਂ ਦਾ ਇਤਿਹਾਸ ਇਸ ਜਗ੍ਹਾ ਦੇ ਉੱਪਰ ਉਕਰਿਆ ਹੋਇਆ ਹੈ। ਉਹਨਾਂ ਦੀ ਯਾਦ ਦੇ ਵਿੱਚ ਇਹ ਸਥਾਨ ਬਣਿਆ ਹੈ। ਸੰਗਤ ਜੀ, ਸਾਡੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਅਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।